ਪੰਜਾਬ ਦੇ ਵਿੱਚੋਂ ਹੁਣ ਦਿੱਲੀ ਮਾਡਲ ਦੀ ਸਫਾਈ ਹੋ ਜਾਏਗੀ। ਆਮ ਆਦਮੀ ਪਾਰਟੀ ਦਿੱਲੀ 'ਚ ਦੋ ਹਜ਼ਾਰ ਤੇਰਾਂ 'ਚ ਜਿੱਤੀ, ਫਿਰ ਕਾਂਗਰਸ ਦੇ ਸਹਿਯੋਗ ਨਾਲ ਸਰਕਾਰ ਬਣਾ ਲਈ, ਫਿਰ ਦੁਬਾਰਾ ਚੋਣਾਂ ਹੋ ਗਈਆਂ, ਫਿਰ ਵੱਡੇ ਮਾਰਜਨ ਦੇ ਨਾਲ ਜਿੱਤ ਕੇ ਆ ਗਏ ਸਤਾਰਾਂ ਚੋਂ ਸਤਾਹਠ ਸੀਟਾਂ ਹੈਂ, ਫਿਰ ਪੰਦਰਾਂ ਤੋਂ ਬਾਅਦ ਫਿਰ ਵੀਹ ਚ ਚੋਣਾਂ ਹੋ ਗਈਆਂ, ਫਿਰ ਬਾਹਠ ਸੀਟਾਂ ਜਿੱਤ ਕੇ ਆ ਗਏ। ਸੋ ਲਗਾਤਾਰ ਅਰਵਿੰਦ ਕੇਜਰੀਵਾਲ ਲਗਭਗ ਸੱਤਾ 'ਚ ਰਹੇ, ਕਿਉਂਕਿ ਦੋ ਹਜ਼ਾਰ ਗਿਆਰਾਂ 'ਚ ਭ੍ਰਸ਼ਟਾਚਾਰ ਵਿਰੋਧੀ ਅੰਦੋਲਨ 'ਚੋਂ ਇਹ ਪਾਰਟੀ ਦੋ ਹਜ਼ਾਰ ਬਾਰਾਂ 'ਚ ਜੰਮਦੀ ਆ, ਅੰਦੋਲਨ ਗਿਆਰਾਂ 'ਚ ਹੁੰਦਾ, ਬਾਰਾਂ 'ਚ ਪਾਰਟੀ ਜਨਮ ਲੈ ਲੈਂਦੀ ਹੈ ਤੇ ਤੇਰਾਂ ਦੇ ਵਿੱਚ ਮਤਲਬ ਕਿ ਸੱਤਾ ਸੁੱਖ ਸ਼ੁਰੂ ਹੋ ਜਾਂਦਾ। ਸੋ ਲਗਭਗ ਪਾਰਟੀ ਬਣਨ ਤੋਂ ਲੈ ਕੇ ਆ ਨਤੀਜੇ ਵਾਲੀ ਅੱਠ ਫਰਵਰੀ ਤੱਕ ਕੇਜਰੀਵਾਲ ਜੀ ਸੱਤਾ 'ਚ ਰਹੇ ਨੇ ਲਗਭਗ, ਜੇ ਸ਼ੁਰੂ ਵਾਲਾ ਇੱਕ ਸਾਲ ਛੱਡ ਵੀ ਦਈਏ, ਤੇ ਹੁਣ ਉਹ ਸੱਤਾ ਤੋਂ ਬਾਹਰ ਨੇ, ਪਰ ਸੱਤਾ ਵਾਲਾ ਨਸ਼ਾ ਅਜੇ ਉਤਰਿਆ ਨਹੀਂ ਹੈ। ਸੋ ਇਸੇ ਚੋਂ ਹੁਣ ਸਵਾਲ ਇਹ ਹੈ ਕਿ ਜਿਹੜਾ ਦਿੱਲੀ ਮਾਡਲ ਤੁਸੀਂ ਪੰਜਾਬ ਵਰਗੇ ਸੂਬੇ 'ਚ ਇੱਕ ਸ਼ਹਿਰ ਦਾ ਮਾਡਲ ਲਿਆ ਕੇ ਵੇਚਿਆ ਸੀ, ਹੁਣ ਉਹ ਮਾਡਲ ਵਾਲਾ ਸਾਰੇ ਉਹ ਖੋਲ ਕੇ ਨਟ ਨੁੱਟ ਜੇ ਉਹਦੇ ਹੈਂ ਉਹ ਡੱਬਾ ਅੰਦਰ ਰੱਖ ਦਿੱਤਾ ਜਾਊਗਾ। ਹਰ ਸਮਾਗਮ 'ਚ ਕੇਜਰੀਵਾਲ ਜੀ ਮੁੱਖ ਮਹਿਮਾਨ, ਕੀ ਤਖਤੀਆਂ ਲੱਗਦੀਆਂ ਸੀ, ਕੀ ਬੋਰਡ ਲੱਗਦੇ ਸੀ, ਕੀ ਬੈਨਰ ਲੱਗਦੇ ਸੀ, ਕੀ ਪੱਥਰ ਲੱਗਦੇ ਸੀ, ਸਭ ਥਾਂ ਕੇਜਰੀਵਾਲ ਜੀ ਮੁੱਖ ਮਹਿਮਾਨ। ਹੁਣ ਉਹ ਮੁੱਖ ਮਹਿਮਾਨੀ ਵਾਲੀ ਫੱਟੀ ਪੋਚੀ ਜਾਊਗੀ। ਕੀ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਕੈਬਨਿਟ ਹੁਣ ਦਿੱਲੀ ਦੇ ਨਤੀਜਿਆਂ ਤੋਂ ਸਬਕ ਸਿੱਖਦਿਆਂ ਹੋਇਆਂ ਕੀ ਆਪ ਮੁਹਾਰੇ ਖੁਦ ਮੁਖਤਿਆਰੀ ਨਾਲ ਪੰਜਾਬ ਚਲਾਉਣ ਦੀ ਪਹਿਲ ਕਦਮੀ ਕਰਨਗੇ? ਦੂਸਰੇ ਪਾਸੇ ਕੀ ਕੇਜਰੀਵਾਲ ਨੂੰ ਇਹ ਸਮਝ ਆਏਗੀ ਕਿ ਚੁਣੇ ਨੁਮਾਇੰਦਿਆਂ ਨੂੰ ਉਹਨਾਂ ਦਾ ਹੱਕ ਹੁਕੂਕ, ਠੀਕ ਹੈ ਤੁਸੀਂ ਮੰਤਰੀ ਸ਼ਮੰਤਰੀ ਛਮਾਹੀ ਤਿਮਾਹੀ ਜਿਵੇਂ ਬਾਕੀ ਪਾਰਟੀਆਂ ਦੀ ਹਾਈ ਕਮਾਂਡਾਂ ਨੇ ਉਹ ਵੀ ਕੰਟਰੋਲ ਕਰਦੀਆਂ ਹੀ ਨੇ, ਪਰ ਇੰਨਾ ਨਹੀਂ ਹੁੰਦਾ ਕਿ ਛਿੱਕ ਮਾਰਨੀ ਵੀ ਪੁੱਛ ਕੇ, ਬਿਆਨ ਦੇਣਾ ਵੀ ਪੁੱਛ ਕੇ, ਅਖਬਾਰ ਦੀ ਖਬਰ ਲਵਾਉਣੀ ਵੀ ਪੁੱਛ ਕੇ, ਟਵੀਟ ਚੜਾਉਣਾ ਵੀ ਪੁੱਛ ਕੇ, ਫੇਸਬੁੱਕ ਤੇ ਲਾਈਵ ਵੀ ਹੋਣਾ ਪੁੱਛ ਕੇ, ਸਮਾਗਮ 'ਚ ਜਾਣਾ ਤਾਂ ਵੀ ਪੁੱਛ ਕੇ। ਐਦਾਂ ਨਹੀਂ ਹੁੰਦਾ ਜਨਾਬ, ਇਹ ਲੋਕਤੰਤਰਕ ਸਿਸਟਮ ਨਹੀਂ ਹੈ। ਸੋ ਦਿੱਲੀ ਮਾਡਲ ਤੇ ਦਿੱਲੀ ਵਾਲੀਆਂ ਨੀਤੀਆਂ ਕੀ ਪੰਜਾਬ ਤੇ ਅਜੇ ਵੀ ਲਾਗੂ ਰਹਿਣਗੀਆਂ? ਇਹ ਅੱਜ ਪੰਜਾਬ ਦੇ ਹਰ ਵਾਸੀ ਦਾ ਸਵਾਲ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਸ਼ਾਮਲ ਨੇ। ਇਹ ਸਿਆਸੀ ਗਲਿਆਰਿਆਂ ਚੋਂ ਹੀ ਨਿਕਲੀ ਖਬਰ ਹੈ ਨਾ ਕਿ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਹਾਰ ਤੇ ਪੰਜਾਬ ਦੇ ਆਮ ਆਦਮੀ ਪਾਰਟੀ ਲੀਡਰਾਂ ਨੇ ਵੀ ਖੁਸ਼ੀ ਮਨਾਈ। ਇਹ ਇਹ ਖਬਰ, ਇਹਦਾ ਮਤਲਬ ਅੰਦਰ ਉਹ ਦਬੇ ਘੁੱਟੇ ਘੁੱਟਣ ਤਾਂ ਮਹਿਸੂਸ ਕਰਦੇ ਆ, ਪਰ ਅਹੁਦਿਆਂ ਦੀ ਲਾਲਸਾ, ਕੁਰਸੀਆਂ ਦੀ ਭੁੱਖ ਉਹਨਾਂ ਨੂੰ ਅਜੇ ਛੱਡਣ ਜੋਗਾ ਜਾਂ ਦਮ ਦਿਖਾਉਣ ਜੋਗਾ ਜਾਂ ਪੰਜਾਬ ਦੇ ਹੱਕ ਨਾਲ ਖੜਨ ਜੋਗਾ ਨਹੀਂ ਕਰ ਰਹੀ। ਸੋ ਹੁਣ ਇੱਕ ਚਰਚਾ ਇਹ ਹੈ ਕਿ ਦਿੱਲੀ ਮਾਡਲ ਜਿਹੜਾ ਜ਼ੋਰ ਸ਼ੋਰ ਨਾਲ ਗੁਜਰਾਤ ਤੱਕ ਵੀ ਪ੍ਰਚਾਰਿਆ, ਗੋਆ ਤੱਕ ਵੀ ਪ੍ਰਚਾਰਿਆ, ਹਿਮਾਚਲ 'ਚ ਵੀ ਲੈ ਗਏ ਸੀ, ਪਰ ਪੰਜਾਬ 'ਚੋਂ ਪ੍ਰਵਾਨ ਚੜ੍ਹ ਗਿਆ ਸੀ।
ਤੇ ਪ੍ਰਵਾਨ ਚੜ੍ਹਿਆ ਦਿੱਲੀ ਮਾਡਲ ਹੁਣ ਇਕੱਠਾ ਕਰਕੇ ਅੰਦਰ ਰੱਖ ਲਿਆ ਜਾਊਗਾ, ਤੇ ਕੀ ਪੰਜਾਬ ਨੂੰ ਪੰਜਾਬ ਵਾਂਗ ਟੈਕਲ ਕਰਕੇ ਚਲਾਉਣ ਦਾ ਦਮ ਦਿਖਾਉਣਗੇ ਮੁੱਖ ਮੰਤਰੀ ਸਾਹਿਬ? ਕੀ ਉਹਨਾਂ ਦੀ ਕੈਬਨਿਟ ਇਹ ਦਮ ਦਿਖਾਊਗੀ? ਇਹ ਵੱਡਾ ਸਵਾਲ ਅੱਜ ਖੜ੍ਹਾ ਹੋ ਗਿਆ। ਠੀਕ ਹੈ, ਬੈਠਕ ਹੈ ਤਾਂ ਉਹ 'ਚ ਹਾਰ ਦਾ ਮੁਲਾਂਕਣ ਹੋਊਗਾ, ਅਸੀਂ ਨਹੀਂ ਕਹਿੰਦੇ ਕਿ, ਕਿਉਂਕਿ ਦਿੱਲੀ ਦੇ ਬਾਈ ਐਮ ਐਲ ਏ ਨਾਲ ਅਰਵਿੰਦ ਕੇਜਰੀਵਾਲ ਬੈਠਕ ਕਰ ਚੁੱਕੇ ਨੇ ਤੇ ਕੇਜਰੀਵਾਲ ਹੋਰਾਂ ਕੋਲ ਅਜੇ ਵੀ ਇਹ ਡਰ ਹੈ, ਜਦੋਂ ਕਿ ਬਹੁਮਤ ਲੈ ਗਈ ਬੀਜੇਪੀ ਸਿੱਧਾ ਸਪਸ਼ਟ, ਕੇਜਰੀਵਾਲ ਨੂੰ ਅਜੇ ਵੀ ਡਰ ਹੈ ਕਿ ਮੇਰੇ ਬਾਈ ਐਮਐਲਏ ਜ਼ਿਆਦਾਤਰ ਬੀਜੇਪੀ ਨਾਲ ਨਾ ਚਲੇ ਜਾਣ। ਇੱਥੋਂ ਤੱਕ ਕਿ ਕੁਝ ਦੇ ਕਾਂਗਰਸ ਜਾਣ ਦੀਆਂ ਵੀ ਚਰਚਾਵਾਂ ਤੁਰ ਪਈਆਂ ਕਿ ਕੇਜਰੀਵਾਲ ਤੋਂ ਦੂਰ ਜਾ ਸਕਦੇ ਨੇ, ਉਹਨਾਂ ਨੂੰ ਰੱਖ ਪਾਉਣਗੇ ਨਾਲ। ਇਸ ਪਹਿਲੂ ਦੇ ਉੱਤੇ ਜਿੱਥੇ ਮੰਥਨ ਹੈ, ਉੱਥੇ ਪੰਜਾਬ ਦਾ ਪਹਿਲੂ ਹੁਣ ਇਸ ਗੱਲੋਂ ਵੱਡਾ ਹੈ ਕਿ ਪੰਜਾਬ ਨੂੰ ਆਮ ਆਦਮੀ ਪਾਰਟੀ ਦੀ ਕਿਹੜੀ ਲੀਡਰਸ਼ਿਪ ਚਲਾਏਗੀ? ਕੀ ਅਜੇ ਵੀ ਦਿੱਲੀ ਵਾਲੇ ਕਦੇ ਰਾਘਵ ਚੱਢਾ, ਕਦੇ ਦੁਰਗੇਸ਼ ਪਾਠਕ, ਕਦੇ ਸੰਦੀਪ ਪਾਠਕ, ਕਦੇ ਖੁਦ ਕੇਜਰੀਵਾਲ, ਹੈ ਨਾ, ਤੇ ਇੱਕ ਪਾਸੇ ਸੰਵਿਧਾਨਕ ਤੌਰ ਤੇ ਅਹੁਦੇ ਤੇ ਮੁੱਖ ਮੰਤਰੀ ਭਗਵੰਤ ਮਾਨ। ਸੋ ਅਫਸਰਸ਼ਾਹੀ ਕਈ ਥਾਵਾਂ ਤੇ ਵੰਡੀ ਵੀ ਹੈ ਤੇ ਕਈ ਥਾਵਾਂ ਤੇ ਵੰਡਣ ਦਾ ਕਈ ਵਾਰ ਅਫਸਰਸ਼ਾਹੀ ਫਾਇਦਾ ਵੀ ਚੁੱਕ ਰਹੀ ਹੈ। ਤੇ ਪੰਜਾਬ ਦੇ ਵਿੱਚ ਭ੍ਰਸ਼ਟਾਚਾਰ ਵਾਲਾ ਮੁੱਦਾ, ਨਸ਼ੇ ਵਾਲਾ ਮੁੱਦਾ, ਕਿਸਾਨੀ ਵਾਲਾ ਮੁੱਦਾ, ਮਜ਼ਦੂਰੀ ਵਾਲਾ ਮੁੱਦਾ, ਨੌਕਰੀ ਪੇਸ਼ੇ ਵਾਲਾ ਮੁੱਦਾ, ਕੱਚਿਆਂ ਨੂੰ ਪੱਕੇ ਕਰਨ ਵਾਲਾ ਮੁੱਦਾ, ਸਾਰੇ ਮੁੱਦੇ ਜਿਉਂ ਦੇ ਤਿਉਂ ਖੜ੍ਹੇ ਨੇ ਜਿਹਦੇ ਦਮ ਤੇ ਆਮ ਆਦਮੀ ਪਾਰਟੀ ਸਰਕਾਰ ਚ ਆਈ ਸੀ। ਸੋ ਹੁਣ ਉਹਨਾਂ ਮੁੱਦਿਆਂ ਨੂੰ ਅਗਲੇ ਦੋ ਢਾਈ ਸਾਲ ਜਿਹੜੇ ਬਚੇ ਨੇ, ਕੀ ਉਹਨਾਂ 'ਚ ਆਮ ਆਦਮੀ ਪਾਰਟੀ ਐਡਰੈਸ ਕਰ ਪਾਊਗੀ? ਹੁਣ ਤਾਂ ਰਹਿ ਕੀ ਗਿਆ, ਪੱਚੀ ਤੇ ਛੱਬੀ ਹੋ ਰਹਿ ਗਿਆ, ਸਤਾਈ 'ਚ ਤਾਂ ਵੋਟਾਂ ਆ ਜਾਣੀਆਂ। ਸੋ ਆਹ ਦੋ ਸਾਲ ਕੀ ਕੇਜਰੀਵਾਲ ਜੀ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਲੀਡਰਸ਼ਿਪ ਨਾਲ ਬੈਠਕ ਕਰਦਿਆਂ ਪੰਜਾਬ ਨੂੰ ਵਿਚਾਰਨਗੇ ਜਾਂ ਦਿੱਲੀ ਦੀ ਹਾਰ ਦਾ ਠਿੱਕਰਾ ਇਹਨਾਂ ਦੇ ਸਿਰ ਭੰਨਣਗੇ? ਉਹਦੇ ਰਾਹੀਂ ਪੰਜਾਬ ਦੀ ਕੈਬਨਿਟ ਤੋਂ ਲੈ ਕੇ ਮੁੱਖ ਮੰਤਰੀ ਤੱਕ ਫੇਰ ਬਦਲ ਦਾ ਕੁਝ ਹੋਊਗਾ, ਇਸ ਦੇ ਉੱਤੇ ਅੱਜ ਨਜ਼ਰ ਰਹਿਣੀ ਹੈ, ਕਿਉਂਕਿ ਅੱਜ ਸਾਰੇ ਇਹੀ ਕਨਸੋਆਂ ਲੈ ਰਹੇ ਨੇ ਕਿ ਦਿੱਲੀ ਕੱਲ੍ਹ ਨੂੰ ਕੀ ਹੋਏਗਾ। ਚਲੋ ਦਿੱਲੀ ਜੋ ਵੀ ਹੋਏਗਾ ਪਤਾ ਲੱਗ ਜਾਏਗਾ।